ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 10 ਜੂਨ 2024। ਟਾਈਮ ਬਾਈ ਵੱਜ ਗਏ ਦੁਪਹਿਰ ਦੇ 2। 2 ਵੱਜਣ ਦਾ ਕਾਰਨ ਵੀਰੇ ਰਾਤ ਪੈ ਗਿਆ ਮੀਂਹ। ਮੀਂਹ ਪੈਣ ਦਾ ਕਰਕੇ ਮਸ਼ੀਨ ਚੱਲੀ ਆ ਹੁਣ ਧੁੱਪ ਲੱਗੇ ਤੋਂ ਬਾਅਦ। ਮੀਂਹ ਪੈਣ ਦਾ ਆ ਹੋਰ ਵੀ ਦੱਸਦਾ ਤੁਹਾਨੂੰ। ਆਪਣੀ ਮਸ਼ੀਨ ਇੱਕ ਆ ਚੱਲਦੀ ਆ ਸਾਹਮਣੇ ਮਲਕੀਤ, ਆ ਚੱਲਦੀ ਇੱਧਰ ਵਿਸ਼ਾਲ। ਇਹ ਆ ਮੀਂਹ ਪੈਣ ਕਰਕੇ ਬਈ ਇੰਨਾ ਫਰਕ ਪੈ ਗਿਆ, ਕੱਚੀ ਪੱਕੀ ਕੁਛ ਨਹੀਂ ਦੇਖਦੇ, ਚੱਲੀ ਜਾਂਦਾ, ਪੜਾਕੇ ਪੈਂਦੇ ਆ ਹੁਣ। ਜੇ ਮੰਨ ਲਓ ਵੀ ਇੱਕ ਮੀਂਹ ਹੋਰ ਪੈ ਗਿਆ, ਬਸ ਤੇ ਜਿਹੜੀਆਂ ਸਪਰੇਆਂ ਹੋਈਆਂ ਵੀਆਂ ਕੱਚੀ ਪੱਕੀ ਸਭ ਵਢਾ ਦੇਣੀ ਇਹਨਾਂ ਨੇ। ਆ ਵੀ ਹਜੇ ਹਰੀ ਆ, ਮੀਂਹ ਪੈਣ ਕਰਕੇ। 3 ਕਿੱਲੇ ਆਹ ਤੇ 7 ਕਿੱਲੇ ਹੋਰ, 10 ਕਿੱਲੇ ਅੱਜ ਵੱਢ ਹੋ ਜਾਣਗੇ ਆਰਾਮ ਨਾਲ। ਮਸ਼ੀਨ ਤੋਰਾ ਵਧੀਆ ਆ। ਧੁੱਪ ਲੱਗ ਗਈ ਬਾਈ, 2 ਵੱਜ ਗਏ। ਕਿਣੀਆਂ ਪਈਆਂ ਜ਼ਰੂਰ ਆ, ਪਰ ਇੰਨੀਆਂ ਨਹੀਂ ਪਈਆਂ ਵੀ ਮਸ਼ੀਨ ਖੜ ਜਾਵੇ, ਵੀ ਅੱਜ ਚੱਲੇ ਨਾ, ਉਹਦੇ ਕਰਕੇ ਫਾਇਦਾ। ਇੱਕ ਵਾਰ ਤਾਂ ਮੀਂਹ ਜ਼ਿਆਦਾ ਉਤਰਿਆ ਇਹਦੀ, ਐਂ ਦੀ ਵੀ ਨਹੀਂ ਅੱਜ ਨਹੀਂ ਚੱਲਦੀ। ਮੀਂਹ ਪਿਆ ਬਾਈ 1-1:30 ਵਜੇ ਸਵੇਰੇ, ਪੈਂਦਾ ਰਿਹਾ 3 ਕੁ 4 ਕੁ ਵਜੇ ਤੱਕ, ਕਦੇ ਵੱਧ ਕਦੇ ਘੱਟ। ਇੱਕ ਵਾਰ ਕਿਣੀਆਂ ਬਹੁਤ ਉਤਰ ਆਈਆਂ ਤੀਆਂ, ਉਦੋਂ ਤਾਂ ਐਂ ਦੀ ਵੀ 2 ਦਿਨ ਦਾ ਕੰਮ ਰੁਕ ਜਾਣਾ, ਪਰ ਮਾਲਕ ਦੀ ਕਿਰਪਾ, ਧੁੱਪ ਨਿਕਲੀ ਵਧੀਆ, ਮਸ਼ੀਨਾਂ ਚੱਲ ਪਈਆਂ। ਮਾਲਕ ਬਾਈ ਸਾਰਿਆਂ ਨੇ ਮਸ਼ੀਨਾਂ ਚਲਾਵੇ। ਕੱਲ੍ਹ 9 ਤਰੀਕ ਨੂੰ ਬਾਈ ਆਪਣੀ ਮਸ਼ੀਨ ਚੱਲੀ ਨਹੀਂ, ਕੰਮ ਹੈ ਨਹੀਂ ਤਾਂ ਏਜੰਟ ਕੋਲੇ, ਉਹਦੀਆਂ ਆਪਣੀਆਂ ਮਸ਼ੀਨਾਂ ਦੁਪਹਿਰ ਤੱਕ ਚੱਲ ਕੇ ਖੜ ਗਈਆਂ। 7, 4, 5, 7-7 ਕਿੱਲੇ ਵੱਢ ਕੇ ਉਹ ਵੀ ਖੜੀਆਂ ਰਹੀਆਂ। ਅੱਜ ਕੱਲ੍ਹ ਮੀਂਹ ਪੈਣ ਕਰਕੇ ਜ਼ੋਰ ਪੈ ਗਿਆ, ਸਾਰੀਆਂ ਮਸ਼ੀਨਾਂ ਚੱਲ ਰਹੀਆਂ ਟੋਟਲੀ, ਕੋਈ ਮਸ਼ੀਨ ਨਹੀਂ ਖੜੀ ਅੱਜ। ਮੀਂਹ ਦਾ ਇੰਨਾ ਫਰਕ ਪੈ ਗਿਆ, ਜੇ ਇੱਕ ਦੋ ਮੀਂਹ ਹੋਰ ਪੈ ਗਿਆ, ਪੜਾਕਾ ਪੈ ਜਾਣਾ ਇਕੱਠਾ ਹੀ। ਬਾਈ 10 ਹੋ ਗਈ, 20 ਤਰੀਕ ਤੇ ਪਹਿਲਾਂ ਪਹਿਲਾਂ ਵਿਹਲੇ ਹੋ ਜਾਵਾਂਗੇ। ਲਓ ਜੀ ਬਾਈ, ਰਸਤਿਆਂ ਦੇ ਬੁਰੇ ਹਾਲ ਆ। ਇਹ ਰਸਤੇ ਨੂੰ ਆਏ ਆ, ਖੇਤਾਂ 'ਚੋਂ ਕੱਢ ਕੇ ਆ ਪਈ। ਇਹ ਉਰੇ ਕਹਿੰਦਾ 8-9 ਕਿੱਲੇ ਵੱਢਣੇ ਆ ਉਰੇ ਬਾਈ। ਅੱਜ ਮੀਂਹ ਵੀ ਦੱਸਿਆ ਵਾ, ਰਾਤ ਨੂੰ ਵੱਢ ਕੇ ਮਸ਼ੀਨ ਲੈ ਕੇ ਜਾਣੀ ਆ ਟਿਕਾਣੇ ਤੇ, ਰਾਤ ਨੂੰ ਉਰੇ ਨੂੰ ਫੇਰ ਆਊਗੀ ਮਸ਼ੀਨ। ਬਹੁਤ ਗੰਦਾ ਰਸਤਾ। ਦੇਖ ਰਹੇ ਆ, ਉਹ ਟਰਾਲੀ ਖੜੀ ਆ ਉੱਪਰ ਵੀ, ਉਹ ਟਰਾਲੀ ਕਿੱਧਰ ਨੂੰ ਆਈ ਆ। ਜੇ ਉਹ ਰਸਤਾ ਲੋਟ ਹੋਇਆ ਫਿਰ ਉੱਧਰ ਨੂੰ ਲੈ ਕੇ ਜਾਵਾਂਗੇ। ਆਹ ਰਸਤਾ ਤਾਂ ਬਹੁਤ ਗੰਦਾ, ਰਾਤ ਨੂੰ ਤਾਂ ਬੜਾ ਤੰਗ ਕਰੂਗਾ ਇਹ। ਦਿਨ 'ਚ ਤਾਂ ਚਲੋ ਬੰਦਾ ਇੱਧਰ ਉੱਧਰ ਦੇਖ ਲੈਂਦਾ, ਰਾਤ ਨੂੰ ਲਾਈਟਾਂ 'ਚ ਘੱਟ ਪਤਾ ਲੱਗਦਾ, ਦਰਖਤ ਬਹੁਤ ਆਲੇ ਦੁਆਲੇ। ਲੁਕ ਗਈ ਮਸ਼ੀਨ। ਆਹ ਹੋ ਜਾਂਦੀ ਹੈ ਛਤਰੀ ਦਿਖਦੀ ਹੈ ਮਾੜੀ ਮਾੜੀ।
ਲਓ ਜੀ, ਟਾਈਮ ਹੋ ਗਿਆ 6:30 ਤੇ ਬਾਈ ਅੱਜ ਆਪਾਂ ਨੂੰ ਹੋ ਗਏ, ਮੈਨੂੰ ਬਾਈ ਤੀਆ ਚੌਥਾ ਸੀਜ਼ਨ ਹੋ ਗਿਆ ਮਸ਼ੀਨ ਪਰ ਆਉਂਦੇ ਨੂੰ ਐਮਪੀ 'ਚ, ਐਮਪੀ, ਕਰਨਾਟਕਾ, ਛੱਤੀਸਗੜ੍ਹ। ਤੇ ਆਹ ਚੀਜ਼ ਬਾਈ ਮੈਂ ਪਹਿਲੀ ਵਾਰ ਦੇਖੀ ਆ। ਆਹ ਕੈਨੀ ਆ ਚਾਹ ਵਾਲੀ, ਚਾਹ ਵਾਲੀ ਕੈਨੀ ਬਾਈ ਭਰ ਕੇ ਆਈ ਆ। ਜਿਵੇਂ ਆਪਣੇ ਪੰਜਾਬ 'ਚ ਜਾਂ ਕਿਤੇ ਵੀ ਮੰਨ ਲਾ ਵੀ ਮਿਸਤਰੀ ਲੱਗਿਆ ਵਾ, ਕੋਈ ਦਿਹਾੜੀ ਲੱਗੇ ਵੇ ਆ, ਮਿਸਤਰੀ, ਕੁਛ ਵੀ ਲੇਬਰ ਲੱਗੀ ਵੇ ਕਿਤੇ ਵੀ, ਆਪਣੇ ਪੰਜਾਬ 'ਚ ਐਂ ਚਾਹ ਆਉਂਦੀ ਆ। ਬਾਈ ਆਹ ਐਮਪੀ 'ਚ ਪਹਿਲੀ ਵਾਰ ਦੇਖਿਆ, ਆਹ ਚਾਹ ਵਾਲੀ ਕੈਨੀ ਭਰ ਕੇ ਆਈ ਆ। ਨਹੀਂ ਕੋਈ ਨਹੀਂ ਚਾਹ ਪੁੱਛਦਾ। ਮੈਂ ਫਿਰ ਬਾਈ ਨੂੰ ਪੁੱਛਿਆ ਜਿਹਦੀ ਆਪਾਂ ਵੱਢਦੇ ਆ, ਉਹ ਕਹਿੰਦਾ ਵੀ ਮੈਂ ਹਰੇਕ ਸਾਲ ਜਦੋਂ ਵੀ ਮਸ਼ੀਨ ਚੱਲਦੀ ਆ ਮੇਰੇ ਖੇਤਾਂ 'ਚ, ਵੀ ਮੈਂ ਹਰੇਕ ਵਾਰ ਐਂ ਡੋਲੂ ਭਰ ਕੇ ਚਾਹ ਦਾ ਲੈ ਕੇ ਆਉਣਾ। ਇਹ ਤਾਂ ਬਾਈ ਇੰਨੀ ਇੰਨੀ ਕੁ ਪੀਂਦੇ ਆ। ਉਹ ਮੇਰੇ ਵੀਰ ਜਿਹੜੇ ਕੰਬਾਈਨ ਵਾਲੇ ਆ, ਉਹਨਾਂ ਤਾਂ ਪਤਾ ਹੀ ਆ ਵੀ ਇਹ ਕਿੰਨੀ ਕੁ ਚਾਹ ਪੀਂਦੇ ਆ। ਕਹਿੰਦਾ ਵੀ ਤੁਹਾਡੇ ਮੈਨੂੰ ਪਤਾ ਵੀ ਪੰਜਾਬੀ ਜਿਹੜੇ ਆਉਂਦੇ ਵੀ ਚਾਹ ਗਲਾਸ ਭਰ ਕੇ ਪੀਂਦੇ ਆ, ਤਾਂ ਕਹਿੰਦਾ ਮੈਂ ਡੋਲੂ ਭਰ ਕੇ ਲੈ ਕੇ ਆਇਆ। ਬਾਈ ਡੋਲੀ ਹੈਗੀ ਆ, ਜੇ ਜ਼ਿਆਦਾ ਨਹੀਂ ਤਾਂ 2.5-3 ਲੀਟਰ ਦੀ ਹੈਗੀ ਆ, ਭਰੀ ਵੀ ਉੱਪਰ ਤੱਕ। ਵਿੱਚੇ ਦੋ ਤਿੰਨ ਜਣਿਆਂ ਨੇ ਉਹਨਾਂ ਨੇ ਪੀਤੀ ਆ, ਮੈਂ ਤੇ ਲਾਣੇਦਾਰ ਨੇ ਪੀ ਲਈ। ਹੁਣ ਲਾਣੇਦਾਰ ਡਰਾਈਵਰ ਨੂੰ ਛੱਡਣ ਲੱਗਿਆ। ਉਤੋਂ ਆਪ 6:30 ਹੋ ਗਏ, ਮੈਂ ਚੱਲਦੇ ਹਾਂ 10 ਕੁ ਮਿੰਟ ਤੱਕ ਰੋਟੀ ਬਣਾਈਏ ਜਾ ਕੇ ਟਾਈਮ ਨਾਲ, ਫਿਰ ਲਾਈਟ ਭੱਜ ਜਾਂਦੀ ਉੱਥੇ, ਔਖਾ ਹੋ ਜਾਂਦਾ। ਤੇ 4 ਕਿੱਲੇ ਰਹਿ ਗਏ ਬਸ ਵੱਢਣ ਨੂੰ, ਉਹ ਵੱਢ ਕੇ ਫਿਰ ਇਹ ਲਾਣੇਦਾਰਾਂ ਨਹੀਂ ਆ ਜਾਣਗੇ। ਮੈਂ ਇਹਨਾਂ ਨੂੰ ਕਿਹਾ ਵੀ ਭਾਈ ਮਸ਼ੀਨ ਜੇ ਏਜੰਟ ਨੇ ਕਿਹਾ ਵੀ ਉਰੀ ਖੜਾ ਦਿਓ, ਵੀ ਕੱਲ੍ਹ ਉਰੀ ਚੱਲਣੀ ਆ, ਮੈਂ ਵੀ ਉਰੇ ਨਾ ਖੜਾਇਓ, ਕਿਉਂਕਿ ਮੌਸਮ ਹੁੰਦਾ ਜ਼ਿਆਦਾ ਖਰਾਬ ਬਾਈ। ਲੈ ਦੇਖ ਲਓ, ਮੈਂ ਵੀ ਕੋਈ ਚੱਕਰ ਨਹੀਂ, 500 ਦਾ ਤੇਲ ਆ, ਜੇ ਮਸ਼ੀਨ ਰਹਿ ਗਈ ਖੇਤ 'ਚ ਬਹੁਤ ਔਖਾ ਹੋ ਜਾਊਗਾ। ਲਾਣੇਦਾਰ ਕਹਿੰਦਾ ਵੀ ਨਹੀਂ ਨਹੀਂ, ਉਰੇ ਨਹੀਂ ਖੜਾਉਣੀ ਆਪਾਂ ਨੇ, ਵੀ ਮਸ਼ੀਨ ਟਿਕਾਣੇ ਦੀ ਲਿਆਵਾਂਗੇ। ਉਹ ਕਹਿੰਦਾ ਵੀ ਅੱਧਾ ਘੰਟਾ ਲੱਗ ਜੂਗਾ ਖੇਤਾਂ 'ਚ ਆਉਣ ਨੂੰ, ਵੀ ਮਸ਼ੀਨ ਟਿਕਾਣੇ ਦੀ ਲਿਆਵਾਂਗੇ। ਬਾਕੀ ਮੇਰਾ ਵੀਰ ਜਿਹੜੇ ਕਮੈਂਟ ਕਰਦੇ ਆ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਮੇਰਾ ਵੀਰ ਸ਼ਾਇਦ ਬਰਿੰਦਰ ਸਿੰਘ ਆ, ਪੈਰਿਸ ਤੋਂ ਬਾਈ ਆਪਣੇ ਬਲੌਗ ਦੇਖਦਾ, ਕਮੈਂਟ ਕਰਦਾ ਸਾਰੇ ਬਲੌਗਾਂ 'ਚ, ਬਾਈ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਦਾ ਧੰਨਵਾਦ ਆ ਬਾਈ, ਆਪਾਂ ਸਾਰਿਆਂ ਦਾ ਰਿਪਲਾਈ ਜ਼ਰੂਰ ਕਰਦੇ ਆ। ਹੁਣ ਕਰਦੇ ਆ, ਅੱਗੇ ਵੀ ਕਰਦੇ ਰਹਾਂਗੇ। ਐਦਾਂ ਨਹੀਂ ਹੈਗਾ ਵੀ ਹੁਣ ਆਪਣੇ ਬਲੌਗ ਚੱਲ ਗਏ ਵੀ ਆਪਾਂ ਕਮੈਂਟ ਨਹੀਂ ਕਰਦੇ, ਵੀ ਰਿਪਲਾਈ ਨਹੀਂ ਕਰਦੇ। ਵੀਰੇ, ਰਿਪਲਾਈ ਸਾਰਿਆਂ ਦੇ ਕਰਾਂਗੇ। ਫੋਨ ਆਪਾਂ ਨੂੰ ਬਹੁਤ ਆਉਂਦੇ ਨੇ, ਆਪਾਂ ਉਹ ਵੀ ਆਪਾਂ ਸਾਰਿਆਂ ਦੇ ਅਟੈਂਡ ਕਰੀਦੇ ਆ। ਉਹ ਕੀ ਕਹਿਣਾ ਵੀ ਚਲੋ ਮਾੜਾ ਮੋਟਾ ਜੇ ਮਸ਼ੀਨ ਤੇ ਇੱਧਰ ਉੱਧਰ ਆਪਾਂ ਗਏ ਵੇ ਕਿਤੇ, ਜਾਂ ਫੋਨ ਆਪਾਂ ਉਹਤੇ ਮੋਟਰਸਾਈਕਲ ਤੇ ਜਾ ਰਹੇ ਹਾਂ ਇੱਧਰ ਉੱਧਰ, ਨਹੀਂ ਤਾਂ ਆਪਾਂ ਬੈਕ ਕਾਲ ਕਰ ਦਈਦੀ ਆ। ਤਾਂ ਧੰਨਵਾਦ ਆ ਬਾਈ ਸਾਰਿਆਂ ਦਾ, ਆਪਾਂ ਸਪੋਰਟ ਕਰ ਰਹੇ ਹਾਂ। ਚੱਲ ਜੂ। ਲਾਣੇਦਾਰ ਤੇਲ ਚੈੱਕ ਕਰਿਆ, ਚੱਲੇ ਜਾਣੀ ਆ ਅੱਜ ਦੀ ਦਿਹਾੜੀ ਦਾ, ਕੱਲ੍ਹ ਦੀ ਕੱਲ੍ਹ ਨੂੰ ਦੇਖਾਂਗੇ। ਏਜੰਟ ਚੱਲ ਬਾਈ ਕਹਿਣਾ ਤਾਂ ਚਾਹੀਦਾ ਨਹੀਂ ਯਾਰ, ਏਜੰਟ ਨਹੀਂ ਆਪਾਂ ਨੂੰ ਐਤਕੀ ਵਧੀਆ ਮਿਲਿਆ। ਕੱਲ੍ਹ ਅੱਜ ਵੀ ਉਹਨੂੰ ਮਸ਼ੀਨ ਫੋਨ ਕਰਕੇ ਪੁੱਛਿਆ ਵੀ ਚੱਲੂ, ਕਹਿੰਦਾ ਜੇ ਚਲਾਉਂਗੇ ਫਿਰ ਤਾਂ ਚੱਲੂ। ਮੈਂ ਵੀ ਅਸੀਂ ਆਏ ਹਾਂ ਛੱਤੀਗੜ੍ਹ ਤੋਂ 800 ਕਿਲੋਮੀਟਰ, 700, 750 ਚੱਲ ਕੇ, ਵੀ ਖੜਾਉਣ ਵਾਸਤੇ ਥੋੜ੍ਹੋ ਆਏ ਆ, ਵੀ ਚਲਾਉਣ ਵਾਸਤੇ ਹੀ ਆਏ ਆ, ਵੀ ਐਂ ਨਾ ਕਰ। ਕਹਿੰਦਾ ਵੀ ਚਲੋ ਅੱਜ ਮੈਂ ਤੁਹਾਨੂੰ ਦਊਂਗਾ। ਕੱਲ੍ਹ ਬਾਈ ਆਪਣੀ ਸਾਰੀ ਦਿਹਾੜੀ ਮਸ਼ੀਨ ਖੜ੍ਹੀ ਰਹੀ ਆ। ਖੜ੍ਹਨੇ ਦਾ ਕਾਰਨ ਤਾਂ ਕੋਈ ਜ਼ਿਆਦਾ ਬੜਾ ਨਹੀਂ ਹੈਗਾ। ਪਰਸੋਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਦੁਪਹਿਰ ਨੂੰ ਆਪਣਾ ਚੂਹਾ ਵਰਮ ਉਹ ਚੋਕ ਹੋ ਗਿਆ। ਚੋਕ ਨਹੀਂ ਤਾਂ ਹੋਇਆ, ਉਹਦੇ ਵਿੱਚ ਮਿੱਟੀ ਜੰਮ ਗਈ ਸੀ, ਮਸ਼ੀਨ ਸਾਰੀ ਧੜਕਣ ਲੱਗ ਗਈ ਸੀ। ਉਹ ਕੱਲ੍ਹ ਫਿਰ ਆਪਾਂ ਇਹਨੂੰ ਫਿਰ ਸਵੇਰੇ ਪੁੱਛਿਆ ਵੀ ਹੈਗਾ ਕੰਮ, ਕਹਿੰਦਾ ਨਹੀਂ ਵੀ ਅੱਜ ਨਹੀਂ ਹੈਗਾ, ਵੀ ਅੱਜ ਮਸ਼ੀਨ ਖੜੂਗੀ। ਫਿਰ ਆਪਾਂ ਨੇ ਉਹਦਾ ਫਾਇਦਾ ਚੱਕ ਕੇ ਕੱਲ੍ਹ ਚੂਹੇ ਵਰਮ ਨੂੰ ਵਿੱਚ ਆਪਾਂ ਸਰੀਆ ਲਵਾਤਾ, ਅੱਜ ਮਸ਼ੀਨ ਚੱਲਦੀ ਆ ਓਕੇ। ਨਾਲੇ ਅੱਜ ਗਿੱਲਾ, ਰਾਤ ਦਾ ਮੀਂਹ ਪਿਆ ਵਾ, ਕੋਈ ਮਿੱਟੀ ਮੁੱਟੀ ਚੜ੍ਹਦੀ ਤਾਂ ਹੈ, ਐਨ ਮਾਰਦਾ ਖੁਦ ਨਹੀਂ। ਪ੍ਰੋਬਲਮ ਤਾਂ ਕੋਈ, ਮਸ਼ੀਨ ਧੜਕਣ ਬਹੁਤ ਲੈਂਦੀ, ਗੁੜੂੰ ਗੁੜੂੰ ਕਰਦੀ ਸੀ, ਉਹਦਾ ਬਸ ਚੱਕਰ ਉਹ ਆਪਾਂ ਲੋਟ ਕਰਤੀ। ਤਾਂ ਹੀ ਪਰਲੀ ਸੀਲਡ ਆਪਾਂ ਨੇ ਖੋਲ੍ਹੀ ਵੀ ਆ ਬਾਈ, ਉਹ ਖੋਲ੍ਹ ਕੇ ਰੱਖੇ ਦਈ ਵੀ ਚੱਲ ਜਾਂਦੇ ਵੇ ਕਸੂਗੇ। ਹੁਣ ਆਪਾਂ ਚੱਲੇ ਆ ਰੋਟੀ ਬਣਾਉਣ। ਲਾਡੀ ਆ ਗਿਆ ਹੇਠਾਂ, ਚਾਹ ਚੂਹ ਪੀਊਗਾ ਇਹ। ਬਾਈ ਆਪਾਂ ਚੱਲਦੇ ਆਂ, ਜੇ ਅੱਗੇ ਕੋਈ ਕਲਿੱਪ ਬਣੀ ਤਾਂ ਦੇਖਾਂਗੇ, ਨਹੀਂ ਫਿਰ ਅੱਜ ਦਾ ਬਲੌਗ ਇੱਥੇ ਹੀ ਸਮਾਪਤ। ਧੰਨਵਾਦ।